ਹਾਂਜੀ, ਸਾਰੇ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਲੈ ਕੇ ਆਏ ਹਾਂ ਇੱਕ ਦੇਸੀ ਜੁਗਾੜ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਣਾ ਤੇ ਅੰਤ ਤੱਕ ਦੇਖਣਾ ਤੇ ਸਾਰੀ ਦੇਖਣੀ। ਆਪਾਂ ਟਾਇਲ ਲਾਉਣ ਵਾਲੇ ਵੀਰਾਂ ਲਈ ਵੀਡੀਓ ਲੈ ਕੇ ਆਏ ਹਾਂ। ਟਾਇਲ ਕਟਿੰਗ ਲਈ ਦੇਸੀ ਜੁਗਾੜ ਆਪਾਂ ਲੈ ਕੇ ਆਂਦਾ। ਆਪਾਂ ਗਾਡਰ ਦਾ ਟੋਟਾ ਫਿੱਟ ਕੀਤਾ 1.5 ਕੁ ਫੁੱਟ ਦਾ। 16 ਇੰਚੀ ਆਪਾਂ ਟਾਇਲ ਕੱਟਣੀ ਆ, 16 ਇੰਚੀ ਟਾਇਲ ਦੀ ਕਟਿੰਗ ਕਰਨੀ ਆ ਸਕਟਿੰਗ ਵਾਸਤੇ। ਆਪਾਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਪੂਰਾ ਦੇਖਣਾ। ਇੱਕ ਵਾਰੀ ਤੁਸੀਂ ਐਂਚੀ ਟੇਪ ਦੇ ਨਾਲ ਤੇ ਪੈਲਸਨ ਦੇ ਨਾਲ ਨਿਸ਼ਾਨਦੇਹੀ ਕਰਨੀ ਆ, ਦੁਬਾਰਾ ਤੁਹਾਨੂੰ ਨਿਸ਼ਾਨਦੇਹੀ ਨਹੀਂ ਕਰਨੀ ਪੈਣੀ ਗੀ। ਜਿੰਨੀ ਤੁਸੀਂ ਸਕਟਿੰਗ ਲਾਉਣੀ ਆ, ਆਪਾਂ ਤਾਂ ਲਾਉਣ ਲੱਗੇ ਹਾਂ 5.25 ਇੰਚੀ ਦੀ ਸਕਟਿੰਗ। ਤੁਸੀਂ ਭਾਵੇਂ 4 ਇੰਚੀ ਜਾਂ 5 ਇੰਚੀ ਜਾਂ 6 ਇੰਚੀ ਦੀ ਲਾਉਣੀ, ਉਨੀ ਮਿਣ ਕੇ ਆਪਦੀ ਲਾ ਸਕਦੇ ਆ। ਆਪਾਂ ਛੋਟੇ ਦੀ ਗਜ ਦੀ ਸਹਾਇਤਾ ਦੇ ਨਾਲ ਲਾਈਨਾਂ ਮਾਰ ਲਈਆਂ। ਸਿਰਫ ਇੱਕ ਪਲੇਟ 'ਤੇ ਆਪਾਂ ਲਾਈਨ ਮਾਰਨੀ ਆ, ਬਾਕੀ ਤੇ ਆਪਾਂ ਨੂੰ ਕਿਸੇ 'ਤੇ ਲਾਈਨ ਮਾਰਨ ਦੀ ਲੋੜ ਨਹੀਂ ਗੀ। ਤੁਸੀਂ ਗਾਡਰ ਦੇ ਨਾਲ ਪਲੇਟ ਨੂੰ ਬੈਂਡ ਕਰਕੇ ਜਿਵੇਂ ਮਰਜ਼ੀ ਉਹਦੀ ਕਟਿੰਗ ਕਰ ਸਕਦੇ ਆ ਤੇ ਜਿਵੇਂ ਮਰਜ਼ੀ ਉਹਨੂੰ, ਜਿੰਨੀਆਂ ਮਰਜ਼ੀ ਉਹਨੂੰ ਵੱਢ ਸਕਦੇ ਆ। ਇਸ ਤਰੀਕੇ ਦੇ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ। ਸਿਰਫ ਤੁਹਾਨੂੰ ਇੱਕ ਪਲੇਟ 'ਤੇ ਹੀ ਮੱਥਾ ਮਾਰੀ ਕਰਨੀ ਪੈਣੀ ਹੈ ਮਿਣਤੀ ਗਿਣਤੀ ਦੀ। ਦੂਜੀ ਵਾਰ ਤੁਸੀਂ ਐਂਚੀ ਟੇਪ ਵੀ ਪਾਸੇ ਰੱਖ ਸਕਦੇ ਹੋ ਭਾਵੇਂ ਉਹਦਾ ਚੱਕ ਕੇ, ਤੇ ਪੈਲਸਨ ਵੀ ਪਾਸੇ ਰੱਖ ਦਿਓ, ਤੁਹਾਨੂੰ ਲੋੜ ਨਹੀਂ ਪੈਣੀ। ਇਸ ਤਰ੍ਹਾਂ ਦਾ ਪੀਸ ਕੱਟ ਲਿਆ 5.25 ਇੰਚੀ ਦਾ, ਉਹ ਥੱਲੇ ਰੱਖਤਾ ਤੇ ਦੂਜੇ ਨੂੰ ਉੱਪਰਲੇ ਪਾਸੇ ਰੱਖ ਲਿਆ। ਉੱਪਰਲੇ ਪਾਸੇ ਰੱਖ ਕੇ ਉਹਨੂੰ ਮਾੜਾ ਜਿਹਾ ਸੈੱਟ ਵੈੱਟ ਕਰਕੇ ਤੇ ਫੇਰ ਕਟਿੰਗ ਇਹਦੀ ਕਰ ਲੈਣੀ ਹੈ। ਇੱਕ ਪਲੇਟ ਦੇ ਤਿੰਨ ਪੀਸ ਬਣ ਗਏ। 16 ਇੰਚੀ ਪਲੇਟ ਦੇ, 16 ਇੰਚੀ ਪਲੇਟ ਜਿਹੜੀ ਹੁੰਦੀ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈ। 16 ਇੰਚੀ ਜਿਹੜੀ ਪਲੇਟ ਹੁੰਦੀ ਆ, ਤਿੰਨ ਪੀਸ ਬਣ ਜਾਣਗੇ। ਤਿੰਨ ਪੀਸ ਬਣ ਗਏ। ਆ ਲਓ, ਹੁਣ ਆਪਾਂ ਪਾਸੇ ਰੱਖਤਾ। ਐਂਚੀ ਟੇਪ ਵਗੈਰਾ ਕੋਈ ਲੋੜ ਨਹੀਂ, ਜਿੰਨੀ ਮਰਜ਼ੀ ਕਟਿੰਗ ਕਰੀ ਚਲੋ ਤੁਸੀਂ, ਭਾਵੇਂ ਸਾਰੀ ਕੋਠੀ ਦੀ ਤੁਸੀਂ 100 ਪੀਸ ਪੈਂਦਾ, 150 ਪੈਂਦਾ, 200 ਪੈਂਦਾ, ਵੰਡਵਾਂ ਚੁੰਡਵਾਂ, ਤੁਸੀਂ ਚੁੱਪ ਕਰਕੇ ਇੱਕ ਥਾਂ 'ਤੇ ਬੈਠੇ ਕਟਿੰਗ ਕਰੀ ਜਾਓ। ਜੇਕਰ ਤੁਹਾਡੀ ਪਲੇਟ ਵੱਡੀ ਆ, 2 ਫੁੱਟ ਦੀ ਆ ਜਾਂ 4 ਫੁੱਟ ਦੀ ਆ, ਤੁਸੀਂ ਗਾਡਰ ਦਾ ਪੀਸ ਉਸ ਤਰੀਕੇ ਨਾਲ ਰੱਖ ਸਕਦੇ ਹੋ ਮਗਰਲੇ ਪਾਸੇ। ਤੁਹਾਡੀ ਪਲੇਟ ਕਦੇ ਵੀ ਇੱਧਰ ਉੱਧਰ ਨਹੀਂ ਜਾਊਗੀ।
ਤੇ ਜੇਕਰ ਤੁਸੀਂ ਚੈਨਲ ਤੇ ਆਪਣੇ ਤੋਂ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂ ਭੈਣਾਂ ਭਰਾਵਾਂ ਦੇ ਹੌਸਲੇ ਦੇ ਨਾਲ ਹੀ ਚੈਨਲ ਗਰੋਥ ਕਰਦਾ, ਅੱਗੇ ਵੱਧਦਾ। ਤੇ ਚੈਨਲ ਗਰੋਥ ਕਰੂਗਾ ਤੇ ਆਪਣਾ ਹੌਸਲਾ ਵਧੂਗਾ ਤੇ ਆਪਾਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਲੈ ਕੇ ਜਾਣਕਾਰੀ ਹਾਜ਼ਰ ਹੋਵਾਂਗੇ। ਮੈਂ ਤੁਹਾਡਾ ਗੁਰਸੇਵਕ। ਜੇਕਰ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ ਤੇ ਲਾਈਕ ਕਰਿਓ ਤੇ ਸਬਸਕ੍ਰਾਈਬ ਚੈਨਲ ਨੂੰ ਕਰਿਓ। ਧੰਨਵਾਦ ਜੀ ਤੁਹਾਡਾ।